ਓਏ ਤੇਰੀ ਸਾ ਤੇਰੀਆਂ ਪਈ ਪੜਾਲਾ ਵਾਲਿਆ, ਲੈ ਛਾ ਗਿਆ ਕਹਿੰਦਾ ਮੁੰਡਾ।
ਇੱਕ ਤੁਹਾਨੂੰ ਫੋਟੋ ਦਿਖਾਉਣੀ ਆ, ਬੜੀ ਬੜੀ ਕਮਾਲ ਦੀ ਫੋਟੋ ਆ। ਤੇ ਇਹ ਮੇਰੇ ਭਰਾ ਗੁਰੀ ਭਰਾ ਨੇ ਤੇ ਰਾਜਨ ਭਰਾ ਨੇ ਇਹ ਬਣਾਈ ਹੈ। ਤੇ ਮੈਂ ਇਹਨਾਂ ਨੇ ਮੈਨੂੰ ਹੋਰ ਮੈਨੂੰ ਖਰੀਦ ਹੀ ਲਿਆ ਭਰਾਵਾਂ ਨੇ, ਸੱਚੀ ਗੱਲ ਹੈ। ਅੱਗੇ ਉਦਾਂ ਹੀ ਬਹੁਤ ਪਿਆਰ ਕਰਦੇ ਸੀ ਤੇ ਹੁਣ ਤਾਂ ਮੈਨੂੰ ਖਰੀਦ ਹੀ ਲਿਆ ਮੇਰੇ ਭਰਾਵਾਂ ਨੇ। ਇਹ ਫੋਟੋ ਮੇਰੀ ਜ਼ਿੰਦਗੀ ਦੀ ਫੋਟੋ ਆ, ਇਹ ਇਹ ਮੇਰੀ ਪੂਰੀ ਲਾਈਫ ਹੈ ਜਿਹੜੀ। ਜੇ ਮੈਂ ਕਹਾਂ ਬਈ ਜਿੱਦਾਂ ਸ਼ਿਵਜੀ ਮਹਾਰਾਜ ਵਾਰੀ ਹੋਇਆ ਸੀਗਾ, ਕਹਿੰਦੇ ਪੂਰੀ ਦੁਨੀਆ ਦਾ ਚੱਕਰ ਕੱਟ ਗਿਆ ਉਹ ਜਦੋਂ ਕਿਹਾ ਸੀ, ਤੇ ਮੈਂ ਜੇ ਇਹ ਬੈਠੇ ਹੋਣ ਤੇ ਮੈਂ ਇਹਨਾਂ ਦੇ ਇਰਦ ਗਿਰਦ ਇੱਕ ਗੇੜਾ ਕੱਢ ਦੇਵਾਂ ਤੇ ਮੈਂ ਇਹ ਕਹਾਂਗਾ ਵੀ ਮੈਂ ਪੂਰੀ ਦੁਨੀਆ ਦਾ ਚੱਕਰ ਕੱਟ ਲਿਆ ਇੱਕ ਵਾਰੀ। ਜੇ ਨਹੀਂ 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 ਤਾੜੀ ਹੱਲੇ ਨਹੀਂ, ਜਦੋਂ ਫੋਟੋ ਦੇਖੋਗੇ ਫੇਰ ਤਾੜੀ ਤੁਹਾਡੇ ਆਪਣੇ ਆਪਣੇ ਵੱਲੋਂ ਨਿਕਲਣੀ ਤਾੜੀ ਤੁਹਾਡੇ। ਇੱਕ ਮਿੰਟ ਰੁਕੋ।
ਇੱਕ, ਦੋ, ਤਿੰਨ। ਵਾਹ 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 ਵਾਹ। ਅੰਮੀ ਅੱਬੂ ਦੇ ਨਾਲ ਫੋਟੋ ਹੈ ਖਾਨ ਭਾਜੀ। ਵਾਹ ਜੀ ਵਾਹ ਵਾਹ ਵਾਹ, ਕੀ ਬਾਤ ਹੈ। ਉਹ ਯਾਰ ਜ਼ੋਰਦਾਰ ਤਾੜੀਆਂ ਵਜਾਓ। ਇਹ ਉਹ ਮਾਂ-ਬਾਪ ਨੇ ਜਿਨ੍ਹਾਂ ਨੇ ਇੰਨਾ ਸੁਰੀਲਾ ਮੁੰਡਾ ਪੈਦਾ ਕੀਤਾ ਹੈ। ਜ਼ੋਰਦਾਰ ਤਾੜੀਆਂ ਹੋਣੀਆਂ ਚਾਹੀਦੀਆਂ, ਆਪਣੇ ਆਪਣੇ ਮਾਂ-ਬਾਪ ਲਈ ਜ਼ੋਰਦਾਰ ਤਾੜੀਆਂ ਵਜਾਓ। ਕੀ ਬਾਤ, ਅੱਲਾ ਸਲਾਮਤ ਰੱਖੇ ਅੱਬੂ ਨੂੰ, ਅੰਮੀ ਨੂੰ। ਕੀ ਬਾਤ, ਵਾਹ।
ਅੱਛਾ, ਆ ਇੱਥੇ ਆ ਜਿਹੜੀ ਫੋਟੋ ਆ ਨਾ, ਆ ਮਾਈਕ ਆ ਮਾੜਾ ਲਾਇਓ ਮਾੜਾ ਜਿਹਾ। ਆ ਜਿਹੜੀ ਫੋਟੋ ਇੱਥੇ ਜਿਹੜੇ ਜਿੱਥੇ ਮੇਰੀ ਮੰਮੀ ਨੇ ਹੱਥ ਜੋੜੇ, ਆ ਦੇਖੋ, ਆ ਕੈਮਰਾ ਕਰਿਓ ਬਾਈ ਥੋੜਾ ਜਿਹਾ ਇੱਧਰ ਨੂੰ। ਮੇਰੀ ਮਾਂ ਕਿੰਨੀ ਖੁਸ਼ ਹੈ ਇੱਥੇ ਦੇਖੋ, ਇੱਥੇ ਮੇਰੀ ਅੰਮੀ ਨੇ ਇਦਾਂ ਹੱਥ ਜੋੜੇ ਹੋਏ ਆ। ਤੇ ਇਹ ਇਹ ਕਦੋਂ ਦੀ ਫੋਟੋ ਆ? ਇਹ ਮੇਰੀ ਆਹ ਵਾਲਾ ਜਨਮ ਦਿਨ ਤਾਂ ਲੰਘ ਗਿਆ, ਇਹ ਤੋਂ ਪਿਛਲੇ ਜਨਮ ਦਿਨ ਤੇ ਮੈਂ ਆਪਣੇ ਮਾਂ-ਬਾਪ ਨੂੰ ਆਪਣੀ ਇਸ ਮਿਹਨਤ ਦੀ ਕਮਾਈ ਦੇ ਵਿੱਚੋਂ ਕੋਠੀ ਲੈ ਕੇ ਦਿੱਤੀ ਆ, ਬਹੁਤ ਵੱਡੀ ਕੋਠੀ ਲੈ ਕੇ ਦਿੱਤੀ ਆ ਅੱਲਾ ਦੇ ਕਰਮ ਦੇ ਨਾਲ।
ਤੇ ਮੈਂ ਉਹ ਮੇਰੀ ਕੋਠੀ ਨਹੀਂ, ਇਹ ਉਹ ਇਹਨਾਂ ਦੀ ਕੋਠੀ ਹੈ। ਇੱਕ ਹੋਰ ਲੈ ਦੇਣਾ ਜਾਨ, ਤੇਰਾ ਤੇਰਾ ਮੂੰਹ ਬਖਤਾਵਰ ਹੋਵੇ ਮੇਰਾ ਭਰਾ, ਲਵ you. ਤੇ ਉਦੋਂ ਮੇਰੀ ਮਾਂ ਕਿੰਨੀ ਖੁਸ਼ ਹੈ, ਉਹਨੇ ਹੱਥ ਜੋੜੇ, ਕਹਿੰਦੀ ਸ਼ੁਕਰ ਹੈ ਅੱਲਾ ਤੇਰਾ ਵੀ ਮੇਰੇ ਪੁੱਤ ਦਾ ਘਰ ਬਣਿਆ। ਮੈਂ ਕਿਹਾ ਅੰਮੀ ਇਹ ਮੇਰਾ ਨਹੀਂ ਹੈਗਾ, ਇਹ ਤੁਹਾਡਾ ਆ। ਤੇ ਨੇਮ ਪਲੇਟ ਉੱਤੇ ਲੱਗੀ, ਮੇਰੇ ਬਾਪੂ ਦਾ ਨਾਂ ਇਕਬਾਲ ਮੁਹੰਮਦ ਆ ਤੇ ਮੇਰੀ ਮਾਤਾ ਦਾ ਨਾਂ ਸਲਮਾ ਪ੍ਰਵੀਨ ਆ। ਤੇ ਉਹਦੇ ਨੇਮ ਪਲੇਟ ਲੱਗੀ ਸੀ ਉੱਤੇ। ਮੈਂ ਕਿਹਾ ਅੰਮੀ ਇਹਨਾਂ ਨੂੰ ਸਰਪ੍ਰਾਈਜ਼ ਦਿੱਤਾ ਸੀ, ਇਹਨਾਂ ਨੂੰ ਪਤਾ ਨਹੀਂ ਸੀਗਾ। ਤੇ ਜਦੋਂ ਮੈਂ ਚਾਬੀਆਂ ਹੱਥ 'ਚ ਫੜਾਈਆਂ ਲਿਜਾ ਕੇ ਮੇਰੀ ਮਾਂ ਨੂੰ, ਤੇ ਆਹ ਹੱਥ ਜੋੜ ਕੇ ਦੇਖ ਲੈ ਉਹਨਾਂ ਨੇ ਚਾਬੀਆਂ ਫੜੀਆਂ। ਤੇ ਮਾਂ ਮਾਵਾਂ ਯਾਰ ਬਹੁਤ ਭੋਲੀਆਂ ਹੁੰਦੀਆਂ ਨੇ। ਇੱਕ ਵਾਰੀ ਆਪੋ ਆਪਣੀ ਮਾਵਾਂ ਦੇ ਨਾਲ ਤੇ ਤਾੜੀਆਂ ਮਾਰੋ ਜ਼ੋਰਦਾਰ ਯਾਰ, ਕਿਆ ਬਾਤ ਹੈ ਯਾਰ।
ਵਾਹ ਵਾਹ। ਕੋ- ਕੋਠੀ ਪਤਾ ਕਿੱਡੀ ਵੱਡੀ ਹੈ?
ਹਾਏ ਹਾਏ, ਹੈਂ,
ਉਸ ਕੋਠੀ ਦੇ ਚੌਦਾਂ ਬੈੱਡਰੂਮ ਹੈ ਤੇ ਚੌਦਾਂ ਹੀ ਬਾਥਰੂਮ ਹੈ, ਛੇ ਰਸੋਈਆਂ ਹੈ ਤੇ ਵੱਡੀ ਸਾਰੀ ਲੌਬੀ, ਉਹਦੇ ਵਿੱਚ ਤਿੰਨ ਸੌ ਬੰਦਾ ਬੈਠ ਸਕਦਾ।
ਅੱਲਾ ਦਾ ਸ਼ੁਕਰ ਹੈ ਜੀ, ਬਹੁਤ ਅੱਲਾ ਦਾ ਸ਼ੁਕਰ ਹੈ।
ਐਡੀ ਕੋਠੀ ਹੈ। ਸਾਡੇ ਭਰਾ ਦੀ ਉਹ ਮਿਹਨਤ ਹੈ। ਇੱਕ ਵਾਰ ਜ਼ੋਰਦਾਰ ਤਾੜੀਆਂ Khan Saab ਦੀ ਮਿਹਨਤ ਲਈ, ਜ਼ੋਰਦਾਰ ਤਾੜੀ ਚਾਹੀਦੀ।
ਇਹ ਕੋਈ ਇਹ ਕੋਈ ਇਹ ਕੋਈ ਤਾਂ ਕਰਕੇ ਨਹੀਂ ਦੱਸ ਰਿਹਾ ਵੀ ਅਸੀਂ ਬਹੁਤ ਵੱਡਾ ਵੱਡਾ ਤੀਰ ਮਾਰ ਲਿਆ ਜਾਂ ਕੋਈ ਸਾਰੇ ਸਾਰੇ ਲੈਂਦੇ ਆ, ਪਰ ਜੇ ਹਿਸਾਬ ਨਾਲ ਮੈਂ ਇੱਥੋਂ ਤੱਕ ਪਹੁੰਚਾਂ ਇੰਨੀ ਖੂਨ ਪਸੀਨੇ ਦੀ ਕਮਾਈ ਕਰਕੇ, ਅੱਜ ਤੱਕ ਮੈਨੂੰ ਚੇਤਾ ਹੈ, ਅੱਜ ਤੱਕ ਮੈਨੂੰ ਚੇਤਾ, ਅੱਲਾ ਦੇ ਕਰਮ ਦੇ ਨਾਲ ਮੈਂ ਕਦੀ ਕਿਸੇ ਦਾ ਹੱਕ ਨਹੀਂ ਮਾਰਿਆ, ਮੈਂ ਹੱਕ ਨਹੀਂ ਕਿਸੇ ਦਾ ਮਾਰਿਆ ਕਦੀ, ਤੇ ਨਾ ਹੀ ਮੈਂ ਕਦੀ ਦੋ ਨੰਬਰ ਦਾ ਕੰਮ ਕੀਤਾ, ਤੇ ਨਾ ਹੀ ਬੇਈਮਾਨੀ ਕੀਤੀ ਹੈ, ਝੂਠ ਐਦਾਂ ਦਾ ਕੁਛ ਨਹੀਂ ਕੀਤਾ, ਐਦਾਂ ਦਾ ਝੂਠ ਕਦੀ ਨਹੀਂ ਬੋਲਿਆ ਜਿਹਦਾ ਕਿਸੇ ਨਾਲ ਦਿਲ ਦੁਖ ਜਾਵੇ। ਲਵ you ਮੇਰਾ ਭਰਾ, ਲਵ you. ਤੁਹਾਡੇ ਪਿਆਰ ਸਦਕਾ ਹੀ ਆ ਸਾਰਾ ਕੁਛ।
ਇਹ ਦੱਸਣ ਦੀ ਗੱਲ ਰੀਜ਼ਨ ਪਤਾ ਕੀ ਹੈ ਕਿ ਤੁਸੀਂ ਵੀ ਸਾਰੇ ਮਿਹਨਤ ਕਰੋ ਆਪਣੇ ਅੰਮੀ ਅੱਬੂ ਲਈ, ਫਾਦਰ ਮਦਰ ਲਈ, ਇੱਦਾਂ ਹੀ ਮਿਹਨਤ ਕਰਕੇ ਕਰ ਲਓ, ਮਿਹਨਤ ਕਰੋ। ਚੰਗੇ ਲੋਕ ਕਿਤਾਬਾਂ ਚੰਗੀਆਂ ਕੰਮ ਹਮੇਸ਼ਾ ਆਉਂਦੀਆਂ ਨੇ, ਗੱਲਾਂ ਦੇ ਨਾਲ ਕੁਝ ਨਹੀਂ ਹੁੰਦਾ, ਮਿਹਨਤ ਰੰਗ ਲਿਆਉਂਦੀਆਂ ਨੇ। ਜਿਨ੍ਹਾਂ ਜਿਨ੍ਹਾਂ ਨੇ ਮਿਹਨਤ ਕੀਤੀ ਹੈ, ਮੰਗੀ ਖਾਨ ਨੇ ਮਿਹਨਤ ਕੀਤੀ ਹੈ।
ਮੰਗੀ ਵਾਸਤੇ ਤਾੜੀਆਂ ਜ਼ੋਰਦਾਰ ਮਾਰੋ ਯਾਰ, ਮੇਰਾ ਛੋਟਾ ਭਰਾ ਹੈ, ਬਹੁਤ ਕਮਾਲ ਗਾਉਂਦਾ,
Khan Saab ਲਈ ਵੀ ਇੱਕ ਵਾਰ ਜ਼ੋਰਦਾਰ ਤਾੜੀਆਂ ਵਜਾਓ।
ਮੇਲੇ ਵੀ ਮਾਰ ਦਿਓ ਵੀ। ਫੜ ਮੰਗੀ,
ਫੋਟੋ ਸੰਭਵ ਵੀ ਨਵੇਂ ਘਰ 'ਚ ਹੀ ਲਾਉਣੀ ਸਾਹਮਣੇ।
ਹਾਂ ਇਨਸ਼ਾਅੱਲਾ।
ਮੰਗੀ ਦਾ ਜਦੋਂ ਵਿਆਹ ਹੋਇਆ ਸੀ ਉਦੋਂ ਦਸ ਦਸ ਵੀਹ ਵੀਹ ਪੰਜਾਹ ਪੰਜਾਹ ਦੇ ਨੋਟਾਂ ਦਾ ਹਾਰ ਪੈਂਦਾ ਸੀ ਤੇ ਹੁਣ ਡਾਲਰਾਂ ਦਾ ਹਾਰ ਇਹ ਦਾਤਾ ਜੀ ਨੇ ਨਵਾਜ਼ਿਆ, ਸਰਕਾਰ ਜੋਗੀ ਸ਼ਾਹ ਜੀ। ਇੱਕ ਵਾਰ ਜ਼ੋਰਦਾਰ ਤਾੜੀਆਂ ਸਾਈਂ ਜੀ ਲਈ ਜ਼ੋਰਦਾਰ ਤਾੜੀਆਂ ਚਾਹੀਦੀ ਹੈ। ਮੇਰੇ ਵਿਆਹ ਤੇ ਵੀ ਡਾਲਰਾਂ ਦਾ ਹਾਰ ਪਿਆ ਸੀ, ਮੈਂ ਪੰਜਵੇਂ ਕੁ ਦਿਨ ਉਧੇੜ ਕੇ ਸਾਰੇ ਤੁੜਾ ਲਏ।
ਮੰਗੀ ਵਾਸਤੇ ਤਾੜੀਆਂ ਜ਼ੋਰਦਾਰ ਮਾਰੋ ਜੀ। ਇਹ ਬਹੁਤ ਤਰੱਕੀ ਕਰੇ, ਅੱਲਾ ਇਹਦਾ ਬਹੁਤ ਨਾਂ ਕਰੇ। ਮੈਂ ਹਮੇਸ਼ਾ ਇਹਦੇ ਪਿੱਛੇ ਖੜਾ ਇੱਦਾਂ, ਤੇ ਅੱਲਾ ਇਹਨੂੰ ਤੰਦਰੁਸਤੀਆਂ ਦੇਵੇ, ਤੇ ਤੁਸੀਂ ਵੀ ਦੁਆ ਕਰਿਓ ਇਹਦੇ ਵਾਸਤੇ, ਅੱਲਾ ਇਹਨੂੰ ਬਹੁਤ ਵੱਡਾ ਸਟਾਰ ਬਣਾਵੇ, ਅੱਲਾ ਆਪਣੇ।